ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਚੌਥਾ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹਉ ਹਰ ਬਿਨ ਦੂਜਾ ਅਵਰ ਨਾ ਜਾਣਾ। ਕੋਈ ਸੱਜਣ ਸੰਤ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ ਦਸੈ ਜੀਉ। ਹਉ ਮਨ ਤਨ ਖੋਜੀ ਭਾਲ ਭਾਲ ਆਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਹਮ ਬਾਰਿਕ ਦੀਨ ਕਰਹੁ ਪ੍ਰਤਪਾਲਾ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਉ।
ਜਿਵੇਂ ਉੱਪਰਲੀਆਂ ਪੰਕਤੀਆਂ ਚੋਂ ਅੱਖਰ ਆ ਰਹੇ ਨੇ, ਵਸੈ ਜੀਉ, ਦੱਸੈ ਜੀਉ, ਸੋ ਇਸੇ ਪ੍ਰਕਾਰ ਇਹ ਜਿਹੜਾ ਬਚਨ ਹੈ ਇਹ ਵੀ ਵਗਸੈ ਜੀਉ ਪੜ੍ਹ ਕੇ ਬੋਲ ਕੇ ਕਰਨਾ ਹੈ। ਵਿਗਸੈ ਜੀਉ ਪਾਠ ਇੱਥੇ ਨਹੀਂ ਕਰਨਾ। ਕਿਤੇ ਪਾਠ ਵਿਗਸਿਆ ਆਵੇਗਾ, ਕਿਤੇ ਵਿਗਸਿਆ ਆਵੇਗਾ ਚਾਲ ਮੁਤਾਬਕ। ਅਰਥ ਵਿੱਚ ਫਰਕ ਨਹੀਂ, ਅਰਥ ਉਹੀ ਹੈ, ਪਰ ਪਾਠ ਜਿਹੜਾ ਹੈ ਇਹ ਚਾਲ ਮੁਤਾਬਕ ਹੁੰਦਾ ਹੈ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਉ।
ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ, ਮੇਰੇ ਮਨ ਤਨ ਵੇਦਨ ਗੁਰ ਬਿਰਹੁ ਲਗਾਵੈ। ਹਰ ਹਰ ਦਇਆ ਕਰਹੁ ਗੁਰ ਮੇਲਹੁ, ਜਨ ਨਾਨਕ ਗੁਰ ਮਿਲ ਰਹਸੈ ਜੀਉ।
ਇੱਥੇ ਵੀ ਰਹੱਸੈ ਜੀਉ ਬੋਲਣਾ ਹੈ, ਰਹਸੈ ਜੀਉ ਨਹੀਂ, ਰਹੱਸੈ ਜੀਉ।